ਮੇਰਾ ਨਾਮ 프리ਤ ਆ ਮੇਰਾ ਘਰ ਵਾਲਾ ਹੀ ਆ ਸਕੰਦਰ ਜਿੰਨੇ ਅੱਗ ਲਾਈ ਸਾਡੇ ਘਰੇ ਪਹਿਲਾਂ ਤਾਂ ਸਾਡੇ ਨੇ ਘਰ ਅੱਗ ਲਾਈ ਆ ਉਸ ਤੋਂ ਬਾਅਦ ਉਹਨੇ ਧਮਕੀਆਂ ਵੀ ਕੀਆ ਹੈ ਮੈਨੂੰ ਫਿਰ ਮੇਰੇ ਡੈਡੀ ਉਹਨਾਂ ਦੀ ਰੇੜੀਆਂ ਮਤਲਬ ਕਿ ਜਿੱਤੋਂ ਸਾਡੀ ਰੋਜ਼ੀ ਰੋਟੀ ਚੱਲਦੀ ਸੀ ਮੇਰੇ ਪਾਪਾ ਫੇਰੀ ਦਾ ਕੰਮ ਕਰਦੇ ਆ ਉਹਨਾਂ ਨੂੰ ਵੀ ਉਹਨੇ ਇਸ ਟਾਈਮ ਤੇ ਅੱਗ ਲਾ ਦਿੱਤੀ ਆ ਸਾਡਾ ਲੱਖ ਡੇਢ ਲੱਖ ਦਾ ਨੁਕਸਾਨ ਕਰਤਾ ਇਸ ਟਾਈਮ ਤੇ ਇਹਨੇ ਤੇ ਮਤਲਬ ਉਹ ਜਿਹਦੀ ਵੀ ਇਹ ਸ਼ਹਿਰ ਤੇ ਸਾਰਾ ਕੁਝ ਕਰਨ ਦਿਆ ਉਹ ਗੋਤਮ ਅਰੋੜਾ ਵਾ ਮਤਲਬ ਵੀ ਜਿਹੜਾ ਬੀਜੇਪੀ ਦਾ ਕੌਂਸਲਰ ਆ ਇਹ ਸਾਰਾ ਕੁਝ ਉਹਦੇ ਕਰਕੇ ਹੋੁੰਦਿਆ ਵਾ ਕਿਉਂਕਿ ਉਹ ਮੁੜ ਕੇ ਕੁਛ ਵੀ ਦੀ ਕਾਰਵਾਈ ਕਾਨੂੰਨੀ ਜੋ ਵੀ ਹੋਵੇ ਕਿ ਨਹੀਂ ਹੁੰਦਾ ਵੀ ਨਾ ਹੀ ਉਹ ਇਹਨੂੰ ਪੇਸ਼ ਹੁੰਦਾ ਵਾ ਸਾਹਮਣੇ ਇਹ ਸਾਰਾ ਕੁਝ ਹੀ ਗੋਤਮ ਅਰੋੜਾ ਦੇ ਥਰੂ ਹੁੰਦਿਆ ਵਾ ਕਿਉਂਕਿ ਪੈਸੇ ਦੇ ਕੇ ਉਹੀ ਇਹਨੂੰ ਬਾਹਰ ਕਢਵਾਉਂਦਾ ਵਾ ਉਹੀ ਸਾਡੀ ਬਾਪੇਸ਼ ਨਹੀਂ ਜਾਣ ਦਿੰਦਾ ਤੇ ਪਲੀਜ਼ ਸਾਨੂੰ ਇਨਸਾਫ ਦਿਵਾਓ ਕਿ ਕਾਰਨ ਕਿ ਕਿਉਂ ਤੰਗ ਪਰੇਸ਼ਾਨ ਕਿਉਂ ਕਰ ਰਿਹਾ ਉਹ ਕਹਿੰਦਾ ਵੀ ਮਤਲਬ ਉਹਦੀ ਗੱਲਬਾਤ ਕਿਤੇ ਹੋਰ ਚੱਲਦੀ ਹੈ ਨਾ ਕਿਸੇ ਜਨਾਨੀ ਨਾਲ ਤੇ ਮੇਰੇ ਤੋਂ ਮਤਲਬ ਕਹਿੰਦਾ ਵੀ ਮੈਨੂੰ ਤਲਾਕਨਾਮਾ ਦੇ ਮੇਰਾ ਮਤਲਬ ਹੋਰ ਕਿਸੇ ਨਾਲ ਗੱਲਬਾਤ ਹੈਗੀ ਹੈ ਮੈਂ ਤੈਨੂੰ ਨਹੀਂ ਰੱਖ ਸਕਦਾ ਤੇ ਫਿਰ ਮੈਂ ਕਹਾਂ ਵੀ ਇਦਾਂ ਬਲ ਇਦਾਂ ਨਹੀਂ ਹੋ ਸਕਦਾ ਵੀ ਤੇ ਫਿਰ ਕਹਿੰਦਾ ਵੀ ਇਦਾਂ ਕਰ ਆਪਣੇ ਘਰ ਦੇ ਕੋਲੋਂ ਦਾਜ ਲੈ ਕੇ ਆ ਤੇ ਮੈਂ ਕਿਹਾ ਮੈਂ ਦਾਜ ਕਿੱਦਾਂ ਲਾਵਾਂ ਮੇਰੇ ਤੇ ਪਾਪਾ ਆਪ ਦਿਹਾੜੀ ਦਾ ਹਰ ਦਾ ਕੰਮ ਕਰਦੇ ਆ ਮੈਂ ਕਿੱਥੋਂ ਦਾਜ ਲੈ ਆਵਾਂਗੀ ਤੇਰੇ ਵਾਸਤੇ ਤੇ ਕਹਿੰਦਾ ਵੀ ਨਹੀਂ ਫਿਰ ਮੈਨੂੰ ਤਲਾਕਨਾਮਾ ਦੇ ਨਹੀਂ ਤਾਂ ਟਾਡੇ ਘਰ ਚ ਵੀ ਜੋ ਵੀ ਸਮਾਨ ਹੈ ਨਾ ਮੈਂ ਸਾਰਾ ਸਾੜ ਦਾਂਗਾ ਤੇ ਉਹਨੇ ਦੋ ਵਾਰੀ ਹਮਲਾ ਕਰ ਦਿੱਤਾ ਇੱਕ ਵਾਰੀ ਤੇ ਮਤਲਬ ਮੇਰੇ ਪਾਪਾ ਮੈਂ ਮੇਰਾ ਬੇਟਾ ਅੰਦਰ ਸੀਗੇ ਸੁੱਤੇ ਹੀ ਨਹੀਂ ਰਾਤ ਦੇ 12 ਤਕਰੀਬਨ 12 12:30 ਦੇ ਲਾਗੇ ਚੱਕ ਕੇ ਆਇਆ ਵਾ ਇਹ ਹੜ ਦੇ ਗੇਟ ਨੂੰ ਕੁੰਡਾ ਮਾਰ ਕੇ ਬਾਹਰੋਂ ਅੱਗ ਲਾ ਕੇ ਚਲਾ ਗਿਆ ਵਾ ਦੋਸ ਸਾਡੇ ਗਵੰਡੀਆਂ ਨੇ ਸਾਨੂੰ ਬਚਾ ਲਿਆ ਵਾ ਨਹੀਂ ਤੇ ਅਸੀਂ ਅੰਦਰ ਹੀ ਅੰਦਰ ਲੂਸ ਜਾਣਾ ਸੀਗਾ ਉਸ ਤੋਂ ਬਾਅਦ ਦੂਜੀ ਵਾਰੀ ਫੇਰ ਉਹਨੇ ਧਮਕੀ ਦਿੱਤੀ ਵੀ ਮੈਂ ਹੁਣ ਟੱਡੀ ਜੜੀ ਰੇੜੀਆਂ ਨੂੰ ਮੈਂ ਉਹਨਾਂ ਨੂੰ ਅੱਗ ਲਾ ਕੇ ਜਾਵਾਂਗਾ ਤੇ ਹੁਣ ਉਹਨੇ ਇਸ ਤਰ੍ਹਾਂ ਕੀਤਾ ਵੀ ਹੁਣ ਜੜੀਆਂ ਜੜੀਆਂ ਸਾਡੀ ਉਹ ਸਾਰੀਆਂ ਨੂੰ ਵੀ ਅੱਗ ਲਾ ਕੇ ਚਲਾ ਗਿਆ ਹੈ ਤੁਸੀਂ ਕੰਪਲੇਂਟ ਕਰਾਈ ਸੀ ਹਾਂਜੀ ਕੰਪਲੇਂਟ ਕੀਤੀ ਆ ਪਹਿਲਾਂ ਵੀ ਕੀਤੀ ਜਦ ਸਾਡੇ ਘਰ 'ਤੇ ਅੱਗ ਲਾ ਕੇ ਗਿਆ ਵਾ ਉਸ ਤੋਂ ਬਾਅਦ ਫੇਰ ਕਾਨੂੰਨੀ ਕਾਰਵਾਈ ਇੰਨੀ ਕਿ ਪਤਾ ਕਈ ਤਾਂ ਹੁੰਦੀ ਨਹੀਂ ਪਈ ਵੀ ਪਰ ਕਾਫੀ ਦਿਨ ਹੋ ਗਏ ਆ 20 ਜਨਵਰੀ ਤੋਂ 2 ਦਿਨ ਪਹਿਲਾਂ ਦੀ ਸਾਡੇ ਘਰ ਅੱਗ ਲਾ ਕੇ ਗਿਆ ਵਾ ਤੇ ਕੀ ਮੰਗ ਕੀ ਕਰਦੇ ਮੰਗ ਦਾਸ ਦੀ ਕਰਦੇ ਆ ਤੁਸੀਂ ਕੀ ਮੰਗ ਪ੍ਰਸ਼ਾਸਨ ਕੋ ਤੁਸੀਂ ਕੀ ਮੰਗ ਕਰਦੇ ਹਾਂਜੀ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਇਨਸਾਫ ਜੀ ਮੈਂ ਉਹਨਾਂ ਨੂੰ ਸਜ਼ਾ ਦੇਣਾ ਚਾਹੁੰਦੀ ਤੇ ਮੈਂ ਇਨਸਾਫ ਮੰਗਦੀ ਹਾਂ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਬੈਂਸਾ ਆਫ ਹੀ ਮੰਗਦੀ ਮੇਰਾ ਨਾਮ ਦੀਪਕ ਕੁਮਾਰ ਸਾਨੋਖ ਰਮਨ ਸਿੰਘ ਹੈ ਜੇਰੇ ਮੇਰਾ ਦਵਾਈ ਹੈਗਾ ਸਾਡਾ ਆਪਣਾ ਤੁਨਾ ਕੀ ਬਾਰ ਬਾਰ ਹਾਂ ਤੰਗ ਪਰੇਸ਼ਾਨ ਕਰਦਾ ਵਾ ਦਜ ਦੀ ਮੰਨ ਕਰਦਾ ਵਾ ਤੇ ਮੇਰੀ ਭੈਣ ਕੋਟ ਦਾ ਮਾਰਦਾ ਵਾ ਤੇ ਜਿਹਦੇ ਵਿੱਚ ਅਸੀਂ ਨਹੀਂ ਦੱਸ ਦੇ ਸਕਦੇ ਫਿਰ ਉਹ ਕਹਿੰਦਾ ਵਾ ਕਿ ਮੇਰੇ ਵਿੱਚ ਗੋਤਮ ਅਰੋੜਾ ਹੈਗਾ ਵਾ ਬੀਜੇਪੀ ਦਾ ਪ੍ਰਧਾਨ ਆ ਜੋ ਮਰਜ਼ੀ ਮੈਂ ਕਰ ਸਕਦਾ ਤੁਸੀਂ ਮੇਰਾ ਕੁਛ ਨਹੀਂ ਕਰ ਸਕਦੇ ਜਿਹਦੇ ਕਰ ਉਹਨੇ ਪਹਿਲਾਂ ਕਿਹਾ ਸੀ ਕਰਕੇ ਦਿਖਾਤਾ ਕਰਿਆ ਕੇ ਸਾਡੇ ਅਗਲਾ ਵੀ ਚੱਲ ਗਿਆ ਦੂਜਾ ਮੈਂ ਉਹਨੂੰ ਕਿਹਾ ਥਾਣੀ ਰਿਪੋਰਟ ਦਿੱਤੀ ਇਸਕਾ ਨਾਮ ਐਸਆਈ ਕੋ ਉਹਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਟਾਈਮ ਤੇ ਜਿਹਦੇ ਵਿੱਚ ਹੁਣ ਦੂਜੀ ਉਹਨੇ ਕਹਿਸੇ ਸਾਡੇ ਰੇੜੀਆਂ ਫੂਕੇ ਜਾਣੀਆਂ ਵਾ ਤੇ ਰੇੜੀਆਂ ਨੂੰ ਵੀ ਫਿਰ ਅਗਲਾ ਗਿਆ ਸਾਡੇ ਤੰਗ ਮਚਾਣਾਰ ਕੋ ਸਰ ਤਲਾਕ ਮੰਗ ਰਿਹਾ ਪੰਡੂ ਉਹਨੂੰ ਕਹਾਂ ਤਲਾਕ ਦੇ ਕਿਉਂਦਾ ਮੈਂ ਹੋਰ ਥਾਂ ਵਿਆਹ ਕਰਾਉਣਾ ਜਦੋਂ ਪਹਿਲਾਂ ਵੀ ਵਿਆਹ ਹੋਇਆ ਹੋਇਆ ਵਾ ਤੇ ਮੇਰੀ ਭੈਣ ਨੂੰ ਧੋਖੇ ਨਾਲ ਵਿਆਹ ਕਰਾਇਆ ਦਿੱਤਾ ਕਿੰਨੇ ਸਾਲ ਹੋ ਗਏ 4 ਸਾਲ ਹੋ ਗਏ ਮੰਗ ਕੀ ਕਰਦੇ ਸਰ ਮੰਗਿਆ ਉਹ ਕਰਦੇ ਪੁਰਾਣੇ ਦੱਸ ਕੋਈ ਆਪਣੀ ਕਾਰਵਾਈ ਪੂਰੀ ਕਰ ਦੇਣਾ ਇਹਨੂੰ ਸਰ ਇਹ ਅੰਦਰ ਜੁਮਨੇ ਇਹ ਤੇ ਪਰਚਾ ਹੋਣਾ ਚਾਹੀਦਾ ਸਰ ਉਹ ਜੁਮ ਰਿਹਾ ਹੋਇਆ ਹੈ ਜੇ ਪੰਨ ਕੋਈ ਬਾਡੀ ਫੈਨ ਤੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਤੇ ਮੇਨ ਸਰ ਹੈਗਾ ਮੇਰੇ ਕੋਤਮ ਰੋੜਾ ਜੀ ਦੇ ਵੀ ਦਾ ਪ੍ਰਧਾਨ ਹੈ ਜਿਹੜਾ ਕਿ ਉਹਨੂੰ ਸ਼ਾਇਦ ਦਿੰਦਾ ਵਾ ਪਹਿਲਾਂ ਵੀ ਪਰਚਾ ਹੋਇਆ ਸੀ ਉਹਦੇ ਚੀਜ਼ ਗੋਦ ਮੋੜ ਨੇ ਕੁਛ ਨਹੀਂ ਹੋ ਹੁੰਦਾ ਜੀ ਸਾਡ ਸਰ ਦੇ ਦਿੱਤੀ ਇਹੋ ਕਰਦੇ ਅਸੀਂ ਤੁਸੀਂ ਸਾਡੀ ਤੋਂ ਮੰਗਿਆ ਕੀ ਆ ਉਸ ਪ੍ਰਸ਼ਨ ਦਾ ਲੋ ਤਰੀਕੀ ਤੇ